ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਜੀ ਗੁਰਦੇਵ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦੇ ਆ ਵੀਰ ਹੋਣੀ। ਪਸ਼ੂ ਦੋਸਤੋ ਕੋਈ ਦੋ ਇੱਕ ਦੋ ਤਿੰਨ ਨਗ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਮਿਲਦੇ ਰਹਿਣਗੇ, ਆਉਂਦਾ ਰਹਿੰਦੇ ਆ ਪਸ਼ੂ ਸੇਲ ਪਰਚੇਜ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਟਾਈਮ ਟੂ ਟਾਈਮ ਤੁਸੀਂ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਸੋ ਕਿਸੇ ਵੀਰ ਨੇ ਪਸ਼ੂ ਖਰੀਦਣਾ ਹੈ ਚਾਹੇ ਵੇਚਣਾ ਤੇ ਤਾਂ ਵੀ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ ਭਾਜੀ ਗੁਰਦੇਵ ਸਿੰਘ ਉਹਨਾਂ ਦੇ ਨਾਲ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਹੈ ਦੋਸਤੋ, ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ, ਸ਼ਹਿਰੋਂ ਵੀ ਥੋੜੀ ਦੂਰੀ ਤੇ ਆ। ਅੱਜ ਤਰੀਕ ਦੋਸਤੋ ਤੁਸੀਂ ਇੱਕ ਵਾਰੀ ਨੋਟ ਕਰ ਲਓ, ਆਪਾਂ ਤਰੀਕ ਤੇਰਾਂ ਜੂਨ ਨੂੰ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਵਜੇ ਦਾ ਸਮਾਂ ਹੈ। ਇੱਕ ਵਹਿੜ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਇਸ ਵੀਡੀਓ ਦੇ ਵਿੱਚ, ਜਰਸੀ ਤੇ ਐਚਐਫ ਦਾ ਕ੍ਰੋਸ ਇਹ ਵਹਿੜ ਆ, ਤਾਜੀ ਸੂਈ ਆ, ਸੱਜਰ ਸੂਈ ਆ ਤੇ ਕਿੰਨੇ ਦਿਨਾਂ ਦੇ ਵਿੱਚ ਆ, ਕੀ ਹੁਣ ਮੌਕੇ ਤੇ ਬੌਲਾ ਚਾਹੇ ਕੱਚਾ ਬੌਲਾ ਦੁੱਧ ਕਿੰਨਾ ਆ ਇਹਦੇ ਥੱਲੇ ਹਾਜ਼ਰ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਵਹਿੜ ਚੰਗੀ ਹੈ ਦੋਸਤੋ, ਚੰਗੇ ਮਿਲਕ ਤੇ ਚੱਲੂਗੀ। ਵੈਸੇ ਹੁਣ ਜਿੰਨੇ ਮਿਲਕ ਤੇ ਚੱਲ ਰਹੀ ਹੈ ਫਿਲਹਾਲ, ਉਹਦੀ ਆਪਾਂ ਡਿਟੇਲ ਉਹਦੀ ਜਾਣਕਾਰੀ ਸਰਦਾਰ ਗੁਰਦੇਵ ਸਿੰਘ ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਆ ਉਹ ਆਪਾਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਭਾਜੀ ਗੁਰਦੇਵ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਾਜ ਸਿੰਘ।
ਹੋਰ ਭਾਜੀ ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਅੱਛਾ ਭਾਜੀ, ਇਸੇ ਤਰ੍ਹਾਂ ਪਸ਼ੂ ਆਪਣੇ ਕੋਲ ਕੋਈ ਦੋ ਨਗ ਤਿੰਨ ਨਗ ਆਉਂਦੇ ਰਹਿੰਦੇ ਆ ਕਿੱਲੇ ਦੇ ਉੱਪਰ?
ਹਾਂਜੀ, ਆਉਂਦੇ ਰਹਿੰਦੇ ਆ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੀ ਇਹ ਵਿਕਰੀ ਦੇ ਲਈ ਅਵੇਲੇਬਲ ਆ, ਇਹ ਵਹਿੜ ਆਪਾਂ ਦਿਖਾਵਾਂਗੇ, ਜਰਸੀ ਤੇ ਐਚਐਫ ਦਾ ਕ੍ਰੋਸ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੋ ਗਈ ਹੈ ਜੀ?
ਇਹ ਤੀਜੇ ਸੂਏ ਸੂਈ ਜੀ ਐਤਕੀ।
ਤੀਜਾ ਸੂਆ ਜੀ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਆ ਜੀ?
ਇਹਨੂੰ ਅੱਜ ਸੱਤਵਾਂ ਦਿਨ ਆ।
ਸੱਤਵਾਂ ਦਿਨ ਆ।
ਹਾਂਜੀ।
ਤੇ ਬੱਚਾ ਮਗਰ ਦੇ ਕੀ ਆ ਗਿਆ ਜੀ?
ਇਹ ਵੱਛੀ ਆ ਜੀ।
ਵੱਛੀ ਆ ਮਗਰ।
ਹਾਂਜੀ।
ਤੇ ਹੁਣ ਦੁੱਧ ਚਾਹੇ ਕੋਈ ਵੀਰ ਬੌਲਾ ਚਾਹੇ ਬੌਲੇ ਤੋਂ ਬਾਹਰ ਆਇਆ, ਦੁੱਧ ਸਮਝ ਲੈ ਕਿੰਨਾ ਕੁ ਆਪਾਂ ਚਵਾ ਦਾਂਗੇ ਜੀ ਇਹਦੇ ਥੱਲੇ?
ਵੈਸੇ ਹੈ ਤੇ ਸੋਲਾਂ ਪੰਦਰਾਂ ਪੂਰਾ ਨੱਟਿਆ ਜੀ।
ਪੰਦਰਾਂ ਵੀ ਨੈਟ ਜਿਹੜਾ ਬਿਲਕੁਲ ਭਾਂਡੇ 'ਚ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ 'ਚ ਭਾਂਡੇ 'ਚ ਪੈਣ ਵਾਲਾ।
ਹਾਂਜੀ। ਹਾਂ, ਭਾਂਡੇ ਪਾ ਕੇ ਕੰਡੇ ਨਾਲ ਤੋਲ ਕੇ ਪੰਦਰਾਂ ਲੀਟਰ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੰਦਰਾਂ ਲੀਟਰ ਜਿਹੜਾ ਹੁਣ ਇਹਦੇ ਥੱਲੇ ਦੁੱਧ ਹਾਜ਼ਰ ਆ। ਅਜੇ ਜਸਟ ਕੋਈ ਛੇ ਸੱਤਾਂ ਕੁ ਦਿਨਾਂ ਦੀ ਸੂਈ ਆ, ਨਾੜੂ ਬੱਚੇ ਦੇ ਨਾਲ ਆ। ਵੱਛੀ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਮਗਰ ਇਹਦੇ। ਸੋ ਨਸਲ ਬਰੀਡ ਦੇ ਵਿੱਚ ਜੇਕਰ ਗੱਲ ਕਰ ਲਈਏ ਤੇ ਜਰਸੀ ਐਚ ਐਫ ਕ੍ਰੋਸਿੰਗ ਦੇ ਵਿੱਚ ਆ।
ਹਾਂ, ਪੰਜਾਬ ਜਰਸੀ।
ਤੇ ਸੂਆ ਜਿਹੜਾ ਦੋਸਤੋ ਤੀਜਾ ਦੱਸਿਆ ਭਾਜੀ ਗੁਰਦੇਵ ਸਿੰਘ ਉਹਨਾਂ ਨੇ ਵੀ ਤੀਜਾ ਸੂਆ ਇਹ ਸੂਈ ਆ। ਤੇ ਭਾਜੀ ਸੂਈ ਆਪਣੇ ਘਰੋਂ ਸੀ ਜਾਂ ਆਪਾਂ ਇਸੇ ਤਰ੍ਹਾਂ ਲੈ ਕੇ ਆਂਦੀ ਅੱਗੇ?
ਨਹੀਂ, ਇਸੇ ਤਰ੍ਹਾਂ ਲੈ ਕੇ ਆਏ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਚੋਣ ਚਾਣ ਦੀ ਇੱਕ ਵਾਰੀ ਆਪਣੇ
ਚੋਣ ਚੋਣ ਕੰਮ ਗਰੰਟੀ ਸਾਡੀ ਪੂਰੀ, ਧਾਰ ਕੋਈ ਕੋਈ ਕਮੀ ਪੇਸ਼ੀ ਹੋ ਸਾਨੂੰ ਉਸੇ ਦੱਸਣਾ।
ਧਾਰ ਧੂਰ ਮੋਟੀ ਬਿਲਕੁਲ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਮੈਂ ਪੂਰਾ ਬਾਡੀ ਸਟਰਕਚਰ ਤੁਹਾਡਾ ਤੁਹਾਨੂੰ ਇਸ ਬੈਡ ਦਾ ਦਿਖਾ ਦਿੰਦਾ। ਸੋ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ। ਪੰਦਰਾਂ ਕੁ ਲੀਟਰ ਤੇ ਹੁਣ ਜਿਹੜੀ ਆ ਮੌਜੂਦਾ ਟਾਈਮ ਦੇ ਉੱਤੇ ਪੰਦਰਾਂ ਲੀਟਰ ਤੇ ਚੱਲ ਰਹੀ ਆ। ਸੋ ਥਣ ਦੇਵੇ ਦੀ ਬੜੀ ਸਾਫ਼ ਸੁਥਰੀ ਹੈ, ਵਿਰਲਾਂ ਤੇ ਥਣ ਲੱਗਾ। ਠੀਕ ਆ ਜੀ, ਚਾਰੇ ਥਾਣਾ ਸੋਹਣੀ ਵਿਰਲਾ, ਮੋਟੇ ਥਾਣਾ ਦੋਸਤੋ, ਚੌਂ ਥਣ ਦੀ ਸਪੇਸ ਵੰਡ ਤੁਸੀਂ ਆ ਵੇਖ ਸਕਦੇ ਜੀ। ਠੀਕ ਹੈ ਜੀ। ਸੋ ਚੋਣ ਚਾਣ ਇੱਕ ਨੰਬਰ ਆ। ਵੈਸੇ ਦੁੱਧ ਸੋਹਣਾ ਚਵਾ ਦੂਗੀ ਹੁਣ ਪੰਦਰਾਂ ਲੀਟਰ ਆ, ਦੁੱਧ ਭਰਾ ਦੂਗੀ ਅਠਾਰਾਂ ਲੀਟਰ ਤੱਕ ਜੀ?
ਇਹ ਕਰ ਸਕਦੀ ਵੀਹ ਕਰਦੇ, ਪਿਛਲੇ ਉਹਨੇ ਦੱਸਿਆ ਵੀ ਵੀਹ ਦੇ ਲਾਗੇ ਬੰਨੇ ਰਿਹਾ ਵਾ।
ਅੱਛਾ ਜੀ, ਮ ਮਗਰਲੇ ਸੂਬਿਆਂ ਦੀ ਗੱਲ ਜਿਹੜੀ ਆ।
ਹਾਂਜੀ, ਵੀਹ ਵੀ ਰਿਹਾ, ਇੱਕੀ ਵੀ ਰਿਹਾ, ਜਿੱਦਾਂ ਸ਼ਟਾਲਿਆਂ 'ਚ। ਹਾਂ, ਸ਼ਟਾਲਿਆਂ 'ਚ ਵੀਹ ਪੰਜੀ ਤੋਂ ਵੀਹ ਤੋਂ ਰਹੇ ਉਹ।
ਹਾਂਜੀ ਹਾਂਜੀ, ਥੋੜਾ ਰੁੱਤ ਦਾ ਵੀ ਹੁਣ ਗਰਮੀ ਦੀ ਰੁੱਤ ਆ ਵੀ ਚੱਲ ਮੰਨਦੇ ਕੋਈ ਦੋ ਤਿੰਨ ਕਿਲੋ ਘੱਟ ਵੀ ਦੇ ਸਕਦੀ ਆ।
ਹਾਂ ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਇੱਕ ਵਾਰ ਵੀਰ ਇਹਨੂੰ ਖੋਲਿਆ ਜੇ ਮਾੜਾ ਜਿਹਾ ਤੋੜ ਕੇ ਦਿਖਾਈਏ।
ਇੱਧਰ
ਸੋ ਵੈੜ ਦੋਸਤੋ ਚੰਗੀ ਆ ਵੈਸੇ। ਅੱਛਾ ਭਾਜੀ ਗੁਰਦੇਵ ਸਿੰਘ ਜੀ, ਇੱਕ ਇਹਦੀ ਚੁਆਈ ਦਾ ਸਮਾਂ ਦੱਸ ਦਈਏ, ਕਦੋਂ ਮਾਰਨਿੰਗ ਚੋਈ ਹੈ?
ਸਵੇਰੇ ਜੀ ਸੱਤ ਸਾਢੇ ਛੇ ਦੇ ਵਿੱਚ ਹੋਈ ਆ, ਸਾਢੇ ਛੇ ਵਜੇ।
ਅੱਛਾ ਜੀ, ਹੁਣ ਤਕਰੀਬਨ ਕੋਈ ਸਾਢੇ ਬਾਰਾਂ ਇੱਕ ਦਾ ਸਮਾਂ ਹੋਈ ਚੱਲਿਆ।
ਹਾਂਜੀ ਹਾਂਜੀ।
ਲਓ ਦੋਸਤੋ ਸਾਢੇ ਛੇ ਸੱਤ ਸਾਢੇ ਛੇ ਦੇ ਬਿਲਕੁਲ ਹੇਠ ਗੇੜ ਜਿਹੜੀ ਚੁਆਈ ਹੋਈ ਹੈ ਇਸ ਵੈੜ ਦੀ। ਠੀਕ ਹੈ ਜੀ।
ਰੱਸਾ ਫੜ,
ਤੇ ਮਾਰਨਿੰਗ ਸਾਡੀ ਗੱਲ ਹੋਈ ਸੀ ਭਾਜੀ ਗੁਰਦੇਵ ਸਿੰਘ ਹੋਣਾ ਦੇ ਨਾਲ, ਆਉਂਦੇ ਸੀ ਵੀ ਚੁਆਈ ਅਸੀਂ ਮਾਰਨਿੰਗ ਕਰ ਲੈਂਦੇ ਹਾਂ, ਵੀ ਛੇ ਕੁ ਵਜੇ ਚੁਆਈ ਕੀਤੀ ਆ। ਤੇ ਫਿਲਹਾਲ ਦੋਸਤੋ ਜਿਹੜਾ ਹੁਣ ਸਮਾਂ ਐਗਜ਼ੈਕਟ ਆ ਸਾਢੇ ਬਾਰਾਂ ਪੌਣੇ ਇੱਕ, ਇੱਕ ਵਜੇ ਦਾ ਸਮਾਂ ਹੈ। ਤੇ ਨਾਰਮਲੀ ਤੁਸੀਂ ਦੇਖ ਸਕਦੇ ਜੇ ਜਿਵੇਂ ਜਿਵੇਂ ਸ਼ਾਮ ਦੇ ਸਮੇਂ ਵੱਲ ਜਾ ਰਹੀ ਆ, ਉਵੇਂ ਉਵੇਂ ਲੇਵਾ ਜਿਹੜਾ ਦੋਸਤੋ ਭਰਨਾ ਸ਼ੁਰੂ ਕਰ ਲਿਆ ਇੱਕ ਵਾਰੀ ਵੈੜ ਨੇ ਫੇਰ।
ਗਾਂਹ ਲੈ ਜਾ ਕੇ
ਸੋ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਚੰਗਾ ਥਣ ਭਾਂਡਾ। ਸੋ ਉਮੀਦ ਆਪਾਂ ਚੰਗੀ ਕਰ ਸਕਦੇ ਹਾਂ ਵੀ ਇਹੋ ਜਿਹੇ ਵਿਖਾਲੇ ਤੋਂ ਸੋਹਣੀ ਉਮੀਦ ਕਰਦੇ ਹਾਂ ਵੀ ਦੁੱਧ ਸੋਹਣਾ ਚਵਾ ਦੂਗੀ। ਠੀਕ ਆ। ਹਾਂਜੀ, ਥੋੜਾ ਜਿਹਾ ਅੱਗੋਂ ਵੀਰ ਜੀ ਘੁਮਾ ਲੇਗੀ, ਲੈ ਘੁਮਾ ਲਿਓ ਅੱਗੋਂ, ਹਾਂ ਲੰਬਾ ਤੋਰ ਦਿਆ ਜੀ।
ਗਾਂਹ, ਉਹ ਅੱਗੇ ਉੱਥੇ ਮੁੜ ਜਾ। ਸ਼ਕਲ ਰੱਸਾ ਲੰਮਾ ਛੱਡ, ਏਦਾਂ
ਆਹ ਦੇਖੋ ਜੀ, ਠੀਕ ਹੈ। ਸੋ ਪਿੰਡੇ ਦੀ ਪੂਰੀ ਨਿੱਗਰ ਆ, ਵਜਨ ਵੋਜਨ ਪੂਰਾ ਵੈੜ ਦਾ। ਠੀਕ ਹੈ ਜੀ। ਤੇ ਇੱਕ ਜਿੱਦਾਂ ਕਿ ਕ੍ਰੋਸ ਅੰਗ ਦੇ ਵਿੱਚ ਆਪਾਂ ਮੋਸਟਲੀ ਦੇਖਦੇ ਹਾਂ ਦੋਸਤੋ ਇੱਕ ਪੰਜਾਬ ਵਾਲੀਆਂ ਜਰਸੀਆਂ। ਠੀਕ ਹੈ ਜੀ। ਹਾਈਟ ਕੱਦ ਓਡਾ ਹੈਗਾ ਤੇ ਕ੍ਰੋਸ ਅੰਗ ਦੇ ਵਿੱਚ ਆ।
ਲੈ ਆ
ਲਿਓ ਵੀਰ। ਸੋ ਚੋਣ ਚਾਣ ਵੀ ਜਿਹੜੀ ਦੋਸਤੋ ਇੱਕ ਨੰਬਰ ਆ, ਪਰਫੈਕਟ ਜਿਹੜੀ ਇਸ ਵੈੜ ਦੀ ਚੁਵਾਈ ਆ, ਇੱਕ ਨੰਬਰ ਚੋਣ ਆ। ਸੋ ਥਣ ਲੇਵੇ ਦੀ ਵੀ ਕਾਫੀ ਖੂਬਸੂਰਤ ਆ, ਸਾਫ ਸੁਥਰਾ ਲੇਵਾ, ਲੰਬੇ ਥਣ, ਹੱਥੀ ਚੁਵਾਈ ਵਾਲੇ ਥਣ ਲੱਗੇ ਵੈੜ ਨੂੰ। ਤੇ ਮਗਰ ਵੱਛੀ ਆ ਦੋਸਤੋ, ਉਹ ਵੀ ਵੀਰਾਂ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ, ਮੰਗ ਹੁੰਦੀ ਵੀ ਬੱਚਾ ਵੀ ਮਗਰ ਚੋਂ ਵੱਛੀ ਹੋਵੇ। ਠੀਕ ਹੈ ਜੀ। ਫੀਮੇਲ ਕਾਫ ਦੀ ਚੰਗੀ ਕੇਅਰ ਕਰ ਲੈਂਦੇ ਆ।
ਬੰਦ।
ਆਹ ਦੇਖੋ,
ਚੱਲ।
ਠੀਕ ਹੈ ਜੀ। ਆਹ ਬੱਚਾ ਇੱਕ ਵਾਰ ਦਿਖਾ ਦਈਏ ਆਪਾਂ, ਆਹ ਲਓ ਜੀ।
ਅੱਛਾ,
ਸੋ ਆਹ ਵੱਛੀ ਹੈ ਦੋਸਤੋ, ਮਗਰ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਅੱਜ ਛੇ ਕੁ ਦਿਨ ਦਾ ਸਮਾਂ, ਕੋਈ ਛੇ ਦਿਨ ਹਫਤਾ, ਕੋਈ ਸੱਤ ਕੁ ਦਿਨ ਤੁਸੀਂ ਮੰਨ ਕੇ ਹਫਤੇ ਦਾ ਸੌਦਾ ਕਰ ਲਿਓ।
ਸੱਤਾਂ ਦਿਨ ਹੋ ਗਏ ਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ, ਮਗਰ ਵੱਛੀ ਆ, ਫੀਮੇਲ ਕਾਫ
ਬੱਚਾ ਬੜਾ ਚੰਗਾ ਦਿੱਤਾ।
ਆ, ਚੰਗੀ ਵੱਛੀ ਹੈ, ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਆ ਗਈ ਹੈ।
ਹਾਂਜੀ ਹਾਂਜੀ।
ਤੇ ਭਾਜੀ ਗੁਰਦੇਵ ਸਿੰਘ ਜੀ ਮੰਗ ਕੀ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਮੁੱਲ ਤੇ ਪੈਂਹਠ ਹਜ਼ਾਰ ਕਰਦੇ ਆ ਜੀ, ਮਾਨਤਾਨ ਕਰ ਦਾਂਗੇ ਵਿੱਚੋਂ।
ਪੈਂਹਠ ਹਜ਼ਾਰ ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਆਏਗਾ ਇਹਦਾ ਕਿਸੇ ਵੀਰ ਦਾ ਕਰ ਦਿਓ ਜੀ ਖੁੱਲਾ ਮਾਨ ਤਾਨ।
ਹਾਂ, ਕਰ ਦਾਂਗੇ ਕਰ ਦਾਂਗੇ।
ਠੀਕ ਹੈ ਜੀ। ਤੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਦੋ ਤਿੰਨ ਨਗ ਜਿਹੜੇ ਦੋਸਤੋ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਫਿਲਹਾਲ ਜਿਹੜੀ ਅੱਜ ਆਪਾਂ ਤੁਹਾਨੂੰ ਇਹ ਦਿਖਾਉਣੀ ਸੀਗੀ ਵੈੜ, ਚੰਗੀ ਬਰੀਡ ਦੇ ਵਿੱਚ ਆ ਦੋਸਤੋ, ਨਸਲ ਬਰੀਡ ਚੰਗੀ ਆ। ਬਾਕੀ ਬੰਗਾ ਬੁੰਗਾ ਪਾ ਲੈਂਦੇ ਆ ਜੀ ਇਹਨੂੰ?
ਨਹੀਂ, ਵੰਗਾ ਪਾ ਕੇ ਚੋਣੇ ਆ ਜੀ।
ਬੰਗਾ ਪਾ ਕੇ ਚੋਨੇ।
ਹਾਂਜੀ, ਵੰਜਾ ਪਾ ਵੰਗਾ ਪਾ ਕੇ ਚੋਲੋ, ਬੱਚੇ ਛਾਲੋ ਬਸ ਭਾਵੇਂ।
ਹਾਂ, ਬਾਕੀ ਕਿਸੇ ਤਰ੍ਹਾਂ ਦੀ ਕੋਈ ਲੱਤ ਛੜ ਕੋਈ ਔਲ ਨਹੀਂ ਕਰਦੀ ਗੀ।
ਨਾ ਕੋਈ ਉਹ ਗਰੰਟੀ ਹੋਊਗੀ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੂਰੀ ਤਸੱਲੀ ਆ ਭਾਜੀ ਗੁਰਦੇਵ ਸਿੰਘ ਹੋਣਾ ਦੁਆਰਾ ਵੀ ਪੂਰੀ ਤਸੱਲੀ ਆ ਵੀ ਸਾਡੀ ਪੂਰੀ ਗਾਰੰਟੀ ਆ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਦੋ ਡੰਗ ਚੋ ਕੇ।
ਅਸੀਂ ਵਪਾਰ ਦੋਵੇਂ ਇਕੱਠੇ ਆਦਮੀ ਕਰਦੇ, ਮੈਂ ਤੇ ਭਾਗ ਸਿੰਘ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ।
ਠੀਕ ਹੈ ਜੀ। ਇਹ ਵੈੜ ਆ ਦੋਸਤੋ ਜਿਹੜੀ ਵਿਕਾਊ ਆ, ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਜੀ।
ਹਾਂ, ਚੁਰਾਨਵੇਂ ਸਤਾਰਾਂ ਪਚਾਨਵੇਂ ਚੌਂਹਠ ਬਿਆਸੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਸਰਦਾਰ ਗੁਰਦੇਵ ਸਿੰਘ ਹੋਣਾ ਦੇ, ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ, ਪਸ਼ੂ ਆਉਂਦੇ ਰਹਿਣਗੇ ਇਸੇ ਤਰ੍ਹਾਂ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ ਆ, ਇਹ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਲੈਂਦੇ ਰਿਹਾ ਕਰੋ, ਆਉਂਦੇ ਰਹਿੰਦੇ ਆ ਨਾਗ। ਠੀਕ ਆ ਜੀ। ਸੋ ਇੱਕ ਵਾਰ ਤੁਹਾਨੂੰ ਦਿਖਾਉਣੀ ਸੀ ਦੋਸਤੋ, ਚੰਗੇ ਮਿਲਕ ਤੇ ਚੱਲ ਰਹੀ ਆ। ਸੋ ਕੋਈ ਵੀਰ ਆਪਣੀ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।